ਪੰਦਰਾਂ ਹਲਾਂ ਤੇ ਛੇ ਸੌ ਪਚਵੰਜਾ। ਹਲ ਆਪਾਂ ਹਿਸਾਬ ਦੇ ਲਾਉਣੇ ਆ, ਜ਼ਿਆਦਾ ਨਹੀਂ ਲਾਉਂਦੇ ਹਲ, ਕਿਉਂਕਿ ਆਪਾਂ ਬਈ ਜ਼ਮੀਨ ਨੂੰ ਸੁਕਾਉਣਾ ਹੁੰਦਾ, ਜ਼ਿਆਦਾ ਥੱਲੇ ਫਿਰ ਪਰਾਲੀ ਬਾਹਲੀ ਕੱਢ ਲਿਆਉਂਦਾ ਥੱਲੋਂ ਇਹ, ਜੇ ਆਪਾਂ ਜ਼ਿਆਦਾ ਲਾ ਦਈਏ ਹਲ ਤਾਂ। ਬਾਕੀ ਬਈ ਇਹ ਜਦੋਂ ਸੰਦ ਫੋਰ ਬਾਈ ਫੋਰ ਨੂੰ ਪੂਰੇ ਹੁੰਦੇ ਨੇ ਨਾ, ਫੇਰ ਹੀ ਐਵਰੇਜ ਸਹੀ ਦਿੰਦੇ ਨੇ ਤੇਲ ਦੀ। ਛੋਟੇ ਸੰਦ ਪਾਈਏ ਤਾਂ ਸਹੀ ਐਵਰੇਜ ਨਹੀਂ ਆਉਂਦੀ ਇਹਨਾਂ ਦੀ। ਸੰਦ ਵੱਡਾ ਹੋਵੇ ਦਿਨ 'ਚ ਹੁਣ ਹਿਸਾਬ ਲਾ ਲਓ ਵੀ ਹਜੇ ਚਾਰ ਪੰਜ ਤਿੰਨ ਕੁ ਘੰਟੇ ਟਰੈਕਟਰ ਚੱਲਿਆ ਤੇ ਅਠਾਰਾਂ ਵੀਹ ਕਿੱਲਿਆਂ ਨੂੰ ਹੱਥ ਮਾਰਨ ਵਾਲਾ ਹੈ। ਤੇ ਛੋਟੇ ਟਰੈਕਟਰ ਸਾਰੇ ਦਿਨ 'ਚ ਇੰਨੀ ਪੈਲੀ ਵਾਹੁੰਦੇ ਨੇ। ਆਹ ਸਾਰਾ ਇੱਧਰ ਬਣਦਾ ਅਠਾਰਾਂ ਕਿੱਲਿਆਂ ਵਾਂਗੂ ਇਹ ਵਾਹ ਤਾ। ਆਹ ਤਿੰਨ ਕਿੱਲਿਆਂ ਦਾ ਆਹ ਅੱਗੇ ਅੱਗੇ ਉਵੇਂ ਉਵੇਂ ਜਾਈ ਜਾਣਾ, ਉੱਧਰ ਚੱਲੀ ਜਾਂਦਾ ਨੋਵੋ ਆਪਣਾ ਰੂਟਾਵੇਟਰ ਤੇ, ਤੇ ਅੱਠ ਨੌ ਫੁੱਟੇ ਰੂਟਾਵੇਟਰ ਤੇ। ਉਹ ਜ਼ਮੀਨ ਹਜੇ ਗਿੱਲੀ ਹੈ, ਉਹਨੂੰ ਹਜੇ ਲੇਟ ਵੱਜਣਗੇ ਹਲ।